ਅੱਜ ਅਸੀਂ ਜੰਡਪੁਰ ਰੋਡ ਖਰੜ ਪਹੁੰਚੇ ਹੋਏ ਹਾਂ। ਸੜਕਾਂ ਦਾ ਇੰਨਾ ਬੁਰਾ ਹਾਲ ਹੈ ਜਿੱਥੇ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਪਾਣੀ ਖੜਦਾ, ਬੁਰੇ ਹਾਲ ਆ, ਕੋਈ ਨਿਕਾਸ ਨਹੀਂ ਹੈਗਾ ਪਾਣੀ ਦਾ, ਕੋਈ ਮਤਲਬ ਕਿ ਇੱਕ ਕੋਈ ਲੀਡਰ ਆ ਕੇ ਤੇ ਖੜ ਕੇ ਰਾਜੀ ਨਹੀਂ ਹੈਗਾ ਬਿਲਕੁਲ ਵੀ।
ਮੈਨੂੰ ਤੇ ਲੱਗਦਾ ਨਹੀਂ ਇਹ ਆਉਣ ਵਾਲੇ 10 ਸਾਲ ਤੱਕ ਵੀ ਠੀਕ ਹੋਏਗਾ।
हमारे भी जाता है गाड़ी, पानी यहाँ तक फेंक देता है कभी कभी। क्या करेंगे, हमें मजबूर में बैठे हैं, क्या कहाँ।
ਤੇ ਪਰਸੋਂ ਚੌਥੇ ਦੀ ਗੱਲ ਆ ਤੇ ਐਕਸੀਡੈਂਟ ਹੋਣ ਤੋਂ ਵੀ ਬਚਿਆ ਏ।
पूरे खरड़ में यही हाल है, सनी एनक्लेव में भी यही हाल है, हर जगह यही हाल है।
ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਲਤਾਨਾ, ਤੁਸੀਂ ਦੇਖ ਰਹੇ ਹੋ daily india news. ਅੱਜ ਅਸੀਂ ਜੰਡਪੁਰ ਰੋਡ ਖਰੜ ਪਹੁੰਚੇ ਹੋਏ ਹਾਂ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਰੋਡ ਦਾ ਇੰਨਾ ਬੁਰਾ ਹਾਲ ਹੋਇਆ ਹੋਇਆ ਹੈ, ਸੜਕਾਂ ਦਾ ਇੰਨਾ ਬੁਰਾ ਹਾਲ ਹੈ ਜਿੱਥੇ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿੱਥੇ ਕਿ ਮੀਂਹ ਜਦੋਂ ਵੀ ਪੈਂਦਾ ਹੈ ਤਾਂ ਇੰਨਾ ਪਾਣੀ ਜਮ੍ਹਾਂ ਹੋ ਜਾਂਦਾ ਹੈ ਜਿਹਦੇ ਕਰਕੇ ਬਿਮਾਰੀਆਂ ਵੀ ਲੱਗ ਸਕਦੀਆਂ ਨੇ। ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਇੱਥੋਂ ਲੋਕਲ ਹੀ ਹੋ?
ਹਾਂਜੀ, ਲੋਕਲ ਹੈ ਜੀ।
ਆ ਸੜਕਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਬਹੁਤ ਬੁਰਾ ਹਾਲ ਹੈ ਸੜਕਾਂ ਦਾ ਜੀ। ਘੱਟੋ ਘੱਟ 10-12 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਇੱਥੇ ਕੋਈ ਡਿਵੈਲਪਮੈਂਟ ਨਹੀਂ ਹੈਗੀ। ਪਾਣੀ ਖੜਦਾ, ਬੁਰੇ ਹਾਲ ਆ, ਕੋਈ ਨਿਕਾਸ ਨਹੀਂ ਹੈਗਾ ਪਾਣੀ ਦਾ, ਕੋਈ ਮਤਲਬ ਕਿ ਇੱਕ ਕੋਈ ਲੀਡਰ ਆ ਕੇ ਤੇ ਖੜ ਕੇ ਰਾਜੀ ਨਹੀਂ ਹੈਗਾ ਬਿਲਕੁਲ ਵੀ। ਠੀਕ ਹੈ ਜੀ, ਯਾਰ ਵੋਟਾਂ ਮੰਗਣ ਆਉਂਦੇ ਨੇ, ਸਾਰੇ ਵੋਟਾਂ ਮੰਗਣ ਨੂੰ ਘਰ ਘਰ ਜਾਂਦੇ ਨੇ ਤੇ ਯਾਰ ਪਾਣੀ ਖੜਦਾ, ਇੱਥੇ ਕੋਈ ਨਹੀਂ ਦਿਖਦਾ, ਕੋਈ ਲੀਡਰ ਨਹੀਂ, ਨਾ ਕੋਈ ਐਮਐਲਏ, ਨਾ ਕੋਈ ਐਮਸੀ, ਨਾ ਕੋਈ ਸਰਪੰਚ, ਕਿਸੇ ਦਾ ਕੋਈ ਮਤਲਬ ਨਹੀਂ ਹੈਗਾ। ਪਾਣੀ ਖੜਾ ਤਾਂ ਖੜਾ ਇਦਾਂ ਹੀ ਹੈ। ਬਿਮਾਰੀਆਂ ਦਾ ਘਰ ਆ, ਛੋਟੇ ਛੋਟੇ ਬੱਚੇ ਦੇਖੋ ਇੱਥੇ ਰਹਿ ਰਹੇ ਨੇ। ਹਾਂਜੀ, ਕਿੰਨਾ ਕਿੰਨਾ ਅਸੀਂ ਰੋਜ਼ ਅਸੀਂ ਲੰਘਦੇ ਕਰਦੇ ਹਾਂ, ਬੱਚਿਆਂ ਨੂੰ ਬਿਮਾਰੀ ਲੱਗਣ ਦਾ ਵੀ ਖਤਰਾ ਹੈ।
ਜੀ।
ਠੀਕ ਹੈ ਜੀ, ਇੰਨਾ ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ ਹੈਗੀ ਇਸ ਚੀਜ਼ ਦੀ ਬਿਲਕੁਲ ਵੀ ਜੀ।
ਮੈਨੂੰ 3 ਸਾਲ ਹੋ ਗਏ ਇੱਥੇ ਦੁਕਾਨ ਕਰਦੇ ਹੋਏ, ਲੇਕਿਨ ਮੈਂ ਤੇ ਇੱਥੇ ਇਹੀ ਹਾਲਾਤ ਦੇਖ ਰਿਹਾ। ਮੈਨੂੰ ਤੇ ਲੱਗਦਾ ਨਹੀਂ ਇਹ ਆਉਣ ਵਾਲੇ 10 ਸਾਲ ਤੱਕ ਵੀ ਠੀਕ ਹੋਏਗਾ।
ਅੱਛਾ।
ਹਾਂ।
ਕੀ ਕਾਰਨ ਕੀ ਹੈ ਇਹਦਾ ਵੀ ਬਣ ਨਹੀਂ ਰਹੀ ਹੁਣ ਤੱਕ?
ਪਤਾ ਨਹੀਂ ਕੀ ਵਜ੍ਹਾ ਹੈ। ਕੋਈ ਕਹਿੰਦਾ ਐਮਸੀ ਦੇ ਅੰਡਰ 'ਚ ਆਏਗੀ ਜੀ, ਕੋਈ ਕਹਿੰਦਾ ਕਮੇਟੀ ਦੇ ਅੰਡਰ 'ਚ ਆਏਗੀ, ਕੋਈ ਕਹਿੰਦਾ ਕਿਸੇ ਦੇ ਅੰਡਰ 'ਚ ਆਏਗੀ। ਹੁਣ ਅਸੀਂ ਕਿੰਨੇ ਕੋਲ ਜਾਈਏ? ਅਸੀਂ ਤਾਂ ਕੁਝ ਕਰ ਨਹੀਂ ਸਕਦੇ ਜੀ। ਹੁਣ ਜਿਵੇਂ ਹਾਲਾਤ ਚੱਲ ਰਹੇ ਨੇ ਉਵੇਂ ਬੈਠੇ ਹੋਏ ਹਾਂ, ਟਾਈਮ ਪਾਸ ਕਰ ਰਹੇ ਹਾਂ, ਕੀ ਕਰੀਏ।
ये क्या नाम है आपका?
साजन रविदास।
कितना टाइम हो गया आपको यहाँ पे?
हो गया, 8-9 महीना हो गया।
8-9 महीने हो गए। ये सड़क का यही हाल है?
अभी पहले तो थोड़ा हल्का ठीक था, अभी वर्षा में ही हाल है, मगर 3-4 महीने से यही हाल है पानी।
यही और आने जाने लोगों को परेशानी होती होगी बहुत?
हाँ जी, हाँ जी। परेशानी थोड़ा बहुत देखिए ना, परेशान थोड़ा बहुत हो ही रहा है क्योंकि रास्ता आने जाने का नहीं है। हमारे भी जाता है गाड़ी, पानी यहाँ तक फेंक देता है कभी कभी। क्या करेंगे, हमें मजबूर बैठे हैं, क्या कहाँ, यही बात है।
क्या ਨਾਮ ਹੈ ਤੁਹਾਡਾ?
ਹੁਸਨ।
ਇੱਥੇ ਮਤਲਬ ਤੁਹਾਡੀ ਦੁਕਾਨ ਹੈ, ਹਨਾ? ਇਹਦੇ ਸਾਹਮਣੇ ਹੀ ਰੋਡ ਹੈ ਜੋ ਕਿ ਬਹੁਤ ਬੁਰਾ ਹਾਲ ਦੇਖ ਰਹੇ ਹਾਂ ਆਪਾਂ, ਬਹੁਤ ਬੁਰਾ ਹਾਲ ਹੈ। ਕੀ ਕਹਿਣਾ ਚਾਹੋਗੇ ਸੜਕ ਬਾਰੇ?
ਸੜਕ ਬਹੁਤ ਜ਼ਿਆਦਾ ਬੁਰਾ ਹਾਲ ਹੈ। ਜਦ ਬਰਸਾਤਾਂ ਹੁੰਦੀਆਂ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤੇ ਪਰਸੋਂ ਚੌਥੇ ਦੀ ਗੱਲ ਆ ਤੇ ਐਕਸੀਡੈਂਟ ਹੋਣ ਤੋਂ ਹੀ ਬਚਿਆ ਏ। ਤੇ ਗੱਡੀ ਖੜਾਉਂਦੇ ਆ ਜ਼ਿਆਦਾ ਸਾਡੇ ਦੁਕਾਨਾਂ ਦੇ ਮੂਹਰੇ ਖੜਾਉਂਦੇ ਆ, ਫਿਰ ਉਧਰ ਦਿੱਕਤ ਆਉਂਦੀ ਆ। ਉਧਰ ਸਬਜ਼ੀ ਲੈਂਦੇ ਆ ਲੋਕ ਨਾ, ਸਾਹਮਣੇ ਲੇਡੀਜ਼ ਆਉਂਦੀਆਂ ਏ, ਫਿਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਤੇ ਛੇਤੀ ਛੇਤੀ ਇਹਦਾ ਇੰਤਜ਼ਾਮ ਕੀਤਾ ਜਾਵੇ।
ਅਸੀਂ ਜਿਵੇਂ ਹੁਣ ਇਸੀ ਰੋਡ ਤੋਂ ਆਏ ਆ ਤੇ ਲਾਈਟ ਦਾ ਦੇਖਦੇ ਆ ਰਹੇ ਸੀ ਵੀ ਲਾਈਟ ਦਾ ਕੋਈ ਪ੍ਰਬੰਧ ਨਹੀਂਗਾ, ਕੀ ਕਹਿਣਾ ਚਾਹੋਗੇ?
ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਲੇਡੀਜ਼ ਤੁਰ ਕੇ ਜਾ ਹੀ ਨਹੀਂ ਸਕਦੀ ਹੈਗੀ, ਬਹੁਤ ਜ਼ਿਆਦਾ ਅੰਧੇਰਾ ਹੋ ਜਾਂਦਾ। ਜੇ ਅਸੀਂ ਲਾਈਟਾਂ ਬਾਲੂਗੇ ਤਾਂ ਚਾਨਣਾ ਹੋਏਗਾ, ਨਹੀਂ ਤਾਂ ਉਹ ਤੋਂ ਬਾਅਦ ਅੰਧੇਰਾ ਹੀ ਅੰਧੇਰਾ ਹੁੰਦਾ। ਉੱਥੇ ਤੋਂ ਲੈ ਕੇ ਇੱਥੇ ਤੱਕ ਸਾਰੇ ਅੰਧੇਰਾ ਹੀ ਅੰਧੇਰਾ।
हर जगह की रोडें टूटी हुई हैं, पानी भरा हुआ है। रोड के जो दोनों तरफ नालियाँ होती हैं पानी क्रॉस होने के लिए, वो है ही नहीं। मैं सारे में ऑब्जर्व कर चुका हूँ, कहीं नहीं है। पूरे खरड़ में यही हाल है, सनी एनक्लेव में भी यही हाल है, हर जगह यही हाल है। तो आम पब्लिक परेशान हो रही है, हम लोग परेशान होते हैं। इसका कोई सोल्यूशन गवर्नमेंट करती ही नहीं है कुछ भी।
ਜਿਵੇਂ ਕਿ ਤੁਸੀਂ ਸੁਣਿਆ ਹੈ ਕਿ ਲੋਕਾਂ ਨੇ ਕਿਹਾ ਹੈ ਕਿ ਉਹ ਬਹੁਤ ਪਰੇਸ਼ਾਨ ਨੇ, ਉਹਨਾਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ। ਜੇ ਥੋੜਾ ਜਿਹਾ ਵੀ ਮੀਂਹ ਪੈਂਦਾ ਹੈ, ਇੱਥੇ ਪਾਣੀ ਉਹਨਾਂ ਦੀ ਦੁਕਾਨਾਂ ਤੱਕ ਆ ਜਾਂਦਾ ਹੈ ਤੇ ਉਹ ਲੋਕਾਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ। ਇੱਥੇ ਐਕਸੀਡੈਂਟ ਵੀ ਬਹੁਤ ਹੋਏ ਨੇ। ਮੈਂ ਸੁਲਤਾਨਾ, ਕੈਮਰਾਮੈਨ ਲਖਵੀਰ ਸਿੰਘ ਦੇ ਨਾਲ, daily India news, Kharar.